Two one.
Mummy, daddy ਨਾ ਤਾਂ ਫੋਨ ਚੁੱਕਣ ਡੇ ਆ ਤੇ ਨਾ ਵੇਖ ਕੇ ਆਇਆ ਮੈਂ ਬਾਹਰੋਂ, ਨਾ ਅਜੇ ਤੱਕ ਆਏ ਹੀ ਉਹ।
ਜਿਹੜੇ ਤਰੀਕੇ
ਯਾਰ, ਮੈਨੂੰ ਆਵਾਜ਼ ਚੈੱਕ ਕਰ ਲੈ। Two one.
Mummy, daddy ਨਾ ਤਾਂ ਫੋਨ ਚੁੱਕਣ ਡੇ ਆ।
ਸਾਨੂੰ ਅੱਧੇ ਦੇ ਦੇ ਤਾਂ ਅੱਧੇ ਆਪ ਰੱਖ ਲੈ, ਕੰਮ ਨਿਬੇੜੇ।
ਮੰਮੀ, ਅਸੀਂ ਵੀ ਨਾ ਜ਼ਿਆਦਾ ਕਾਹਲੀ ਕਰ ਲਈ ਆ।
ਜੋਤ ਅਹ,
ਜੋਤ।
ਗਲਤੀ ਤੇ ਮੰਮੀ ਸਾਰੀ ਉੱਥੇ ਹੋ
Two one.
Sandeep, ਸਾਡੇ ਕੋਲ ਕੋਈ ਗਲਤੀ ਨਹੀਂ ਗੀ ਹੋਈ। ਨਹੀਂ ਬਿਆਨੀ ਉਹਨੂੰ ਤਾਂ ਮੈਂ ਹੀ ਸੱਦਿਆ ਵੀ ਭੈਣ ਜੀ ਆਓ ਤੇ ਮੇਰੀ ਗੱਲ ਸੁਣ ਜੋ। ਇਹ ਕੱਲ ਦਾ ਸ਼ੋਕਰ ਆਈ ਉਹ ਤੇ ਜ਼ਬਾਨ ਏਡੀ ਲੰਮੀ ਆ ਉਹਦੀ।
ਮੰਮੀ, ਮੈਂ ਇੱਥੇ ਹੈ ਨਹੀਂ, ਮੈਨੂੰ ਚੰਗਾ ਲੋਨ ਦੇਣਾ, ਉਹਨੇ ਚੰਗਾ ਲੋਨ ਦੇਣਾ।
Two one.
Mummy, ਮੈਂ ਇੱਥੇ ਹੈ ਨਹੀਂ, ਜੇ ਮੈਂ ਇੱਥੇ ਹੁੰਦਾ ਨਾ ਮੈਂ ਚੰਗੀ ਤਰ੍ਹਾਂ ਲੋਨ
ਪੈਸੇ ਤੇ ਨਹੀਂ ਇਹਨੂੰ ਦੇਣ ਦਿੰਦੀ, ਇੱਕ ਵਾਰ ਆ ਲੈਣ ਦੇ।
ਤੁਸੀਂ ਡੈਡੀ ਨੂੰ ਫੋਨ ਕਰਨਾ ਸੀ ਇੱਕ ਵਾਰੀ।
ਉਹ ਕੀਤਾ ਫੋਨ, ਹੈ ਨਹੀਂ ਚੁੱਕਣ ਡੇ, ਮੈਂ ਤਾਂ ਆਉਣ ਡੇ ਹੋਣੇ ਆ।
One.
ਉਹ ਕੋਈ ਗੱਲ ਨਹੀਂ, ਡੈਡੀ ਆਉਣ ਡੇ ਹੋਣੇ ਆ।
ਆ ਜਾ ਇੱਥੇ ਆ ਜਾ ਸੰਦੀਪ।
ਡੈਡੀ ਨੂੰ ਮੈਕ ਦੇ ਦੀ ਹੁਣ।
Two one.
ਮੇਰੀ ਗੱਲ ਸੁਣੋ, ਦੱਸੋ ਮੈਨੂੰ ਕੀ ਗੱਲ ਹੋਈ ਉੱਥੇ?
ਗੱਲ ਰਮਨ ਕਾਦੀ ਹੋਣੀ ਆ?
Two one.
ਤੁਹਾਡਾ ਨਾ ਮਾਂ ਪੁੱਤ ਜਣੀ। ਮੈਂ ਕਿਹਾ ਵੀ ਆਪਣੀ ਮਰਜ਼ੀ ਵੇਖ ਲਓ, ਭੇਜਣੀ ਤੇ ਨਹੀਂ ਤੇ
Two one.
ਤੇ ਨਾਲੇ ਮੈਨੂੰ ਕਹਿੰਦੇ ਸੀ ਵੀ ਤੂੰ ਉਹਨਾਂ
ਕਹਿੰਦੀ ਵੀ ਸੋਨਾ ਲੈ ਕੇ ਭੱਜਣ ਲੱਗੀ ਸੀ, ਮੇਰੀ ਜ਼ਬਾਨ ਹੈ ਨਹੀਂ।
ਕੋਈ ਸਬੂਤ ਹੈਗਾ ਵਾ ਇਹ ਉਹਨੂੰ ਬੰਨਿਆ ਸੀ?
ਸਬੂਤ ਕੁੜੀ ਆ ਉਹਨਾਂ ਕੋਲ।
ਤੇ ਕੁੜੀ ਸਾਡੇ ਵੀ ਮੂੰਹ ਨੇ ਮੂੰਹ ਨਾਲ ਗੱਲ ਕਰਨੀ।
ਚੱਲ।
ਇੱਕ ਮਿੰਟ। ਮੂੰਹ ਨਾਲ ਮੂੰਹ ਨਾਲ ਉਹਨੇ ਦੱਸਣਾ ਸੀ ਤੇ ਮੂੰਹ ਨਾਲ ਆਪਾਂ ਕਹਿ ਦੇਣਾ ਸੀ ਨਹੀਂ ਬੰਨਿਆ।
ਖਰਾਬ ਕਰਨਾ ਵਾ, ਮੇਰੀ ਸੁਣ ਲਓ ਗੱਲ, ਜੋਤ ਕੋ ਚਾਲੀ ਲੱਖ ਹੈਗਾ ਵਾ, ਉਹਦੀ ਉਮਰ ਲੰਘ ਜਾਣੀ ਆ ਖਾਂਦਿਆਂ।
ਇਹਨਾਂ ਸਭ ਕੋ ਉਹਨੂੰ ਦੇਣਾ, ਵੇਖ ਲਿਓ ਭਾਈ।
ਕੱਖ ਨਹੀਂ ਦੇਣਾ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਵਾਂ।
Two one.
ਔਰ ਰਮਨ, ਗੱਲਾਂ ਮੈਨੂੰ ਵੀ ਸਾਰੀਆਂ ਆਉਂਦੀਆਂ ਵਾ, ਮੈਨੂੰ ਸਿਰਫ ਇੱਕ ਸ਼ਰਮ ਮਾਰਦੀ ਆ ਵੀ ਜੇ ਦੋ ਚਾਰ ਬੰਦੇ ਇਕੱਠੇ ਕਰਕੇ ਲਿਆਏ ਤੇ ਉੱਥੇ ਕੀ ਜਵਾਬ ਦਵਾਂਗੇ ਵੀ ਨਹੀਂ ਮੈਂ ਪੈੜੀ ਦੇਣੀ।
Two one.
Raman, ਗੱਲਾਂ ਮੈਨੂੰ ਸਾਰੀਆਂ ਹੀ ਆਉਂਦੀਆਂ ਸੀ।
ਕਿਤੇ ਨਾ ਕਿਤੇ ਵਿਆਹ ਕਰਨਾ ਹੀ ਆ, ਪਿੱਛੇ ਪੈਲੀ ਦੇ ਦੇਣੀ ਉਹਨਾਂ ਨੂੰ।
ਉਹ ਪਹਿਲੋਂ ਵੇਖੋ ਤਾਂ ਸਹੀ ਵੀ ਇੱਥੇ ਭੇਜਦੇ ਆ ਕਿ ਜਾਂ ਵਿਆਹ ਕਰਦੇ, ਕੀ ਕਰਦੇ ਆ।
ਗਏ ਹੀ ਤੁਸੀਂ, ਕਿੰਨਾ ਕੁ ਭੇਜਤਾ ਉਹਨਾਂ ਨੇ?
ਤੇ ਮੈਂ ਤਾਂ ਹਮ, ਹੋ ਜਾ।
ਜਿੰਨੀਆਂ ਜ਼ਬਾਨਾਂ ਚਲਾਉਂਦੇ।
ਮੈਂ ਤਾਂ ਉੱਥੇ ਬੇਇੱਜ਼ਤੀ ਕਰਾ ਕੇ ਆ ਗਿਆ। ਪਾਨ ਚਲਾਉਂਦੇ ਨਾ ਮਾਂ ਪੁੱਤ, ਉੱਥੇ ਜਾਓ।
ਕੋਈ ਨਹੀਂ, ਚਲਾ ਲਾਂਗੇ ਉੱਥੇ ਵੀ।
ਚਲਾ ਲਾਂਗੇ ਉੱਥੇ, ਇੱਥੇ ਤੁਹਾਨੂੰ ਗੱਲਾਂ ਕਰਦੇ ਤੁਸੀਂ। ਤੁਸੀਂ ਮਾਂ ਪੁੱਤ ਨਾ ਘਰੇ ਰੌਲਾ ਪਾਉਣ ਵਾਲੇ ਜੇ। ਮੈਂ ਆਇਆ, ਤੁਸੀਂ ਇਹਨਾਂ ਨੇ ਪੁੱਛਿਆ ਵੀ ਚਾਹ ਪਾਣੀ ਪੀਣਾ ਵਾ ਜਾਂ ਕਿੱਦਾਂ।
ਕੋਈ ਗੱਲ ਨਹੀਂ।
ਜੋ ਕੋ ਡੈਡੀ ਨੇ ਇੱਥੇ ਕੀਤਾ ਉਹ ਕੋ ਉੱਥੇ ਕਰ ਆਏ ਹੋਣੇ।
ਤੂੰ ਫਿਕਰ ਨਾ ਕਰ, ਮੈਂ ਤੇਰੇ ਵੱਲ ਵਾਂ, ਪੈਲੀ ਤੇ ਤੇਰੇ ਨਾਲ ਲਵਾ ਕੇ ਹੀ ਰਹੂੰਗੀ ਪੈਲੀ।
ਉਹ ਤਾਂ ਅੱਗੇ ਵਿਚਾਰੀ ਕਹਿੰਦੀ ਹੈ ਵੀ ਡੈਡੀ ਤੇ ਕੋਈ ਗੱਲ ਕਰਦਾ ਹੀ ਨਹੀਂ ਹੈ ਮੇਰੇ ਨਾਲ। ਤੇ ਬਾਕੀ ਇਹ ਆ, ਤੁਸੀਂ ਆਪ ਸਿਆਣੇ ਜੇ, ਹੁਣ ਹੱਥ ਬੰਨਣ ਦਾ ਕੋਈ ਹੈਗਾ ਤਰੀਕਾ ਬ- ਤਰੀਕਾ?
ਥੋੜਾ।
ਮਾਸੜ ਜੀ, ਹੁਣ ਮੇਰੀ ਸੁਣੋ ਗੱਲ, ਤਿੰਨ ਦਿਨ ਉਹਦੇ ਹੱਥ ਬੰਨ ਕੇ ਰੱਖੇ।
ਬਾਤ ਕਰਦਾ ਸੀ, ਉਹ ਮੇਰੇ ਤੇ ਪਹਿਰਾ ਰੱਖਦੇ ਸੀ ਪੂਰਾ।
ਜੇ ਤੁਸੀਂ ਸੱਚ ਪੁੱਛੋ ਨਾ ਤੇ ਮੈਂ ਤੇ ਮੁਖਤਿਆਰ ਭਾਜੀ ਇਦਾਂ ਇਹੋ ਜੇ ਸੱਚ ਪੁੱਛੋ ਨਾ, ਮੁਖਤਿਆਰ ਭਾਜੀ ਤੇ ਮੈਂ ਇਹੋ ਪਤਾ ਕਰਨ ਗਏ ਸੀ।
ਚੱਲ। ਜੂਗੀ ਨਹੀਂ ਤੇ ਤੁਹਾਡੀ ਮਰਜ਼ੀ ਹੈ, ਘਲਾਉਣਾ ਨਹੀਂ ਘਲਾਉਣਾ।
ਉਹ ਨਹੀਂ ਮਾਸੜ ਜੀ, ਜਿੱਦਾਂ ਦੇ ਉੱਥੇ ਕੰਮ ਹੋ ਗਏ ਆ ਨਾ, ਆਪਾਂ ਤੇ ਨਹੀਂਗਾ ਕੁੜੀ ਉੱਥੇ ਘਲਾਉਣੀ ਹੁਣ।
ਤੁਸੀਂ ਭਾਜੀ ਇੱਥੇ ਕਿਉਂ ਵੀ ਇਹ ਗੱਲ।
ਚਲੋ ਮਾਸੜ ਜੀ, ਤੁਸੀਂ ਆਏ ਜੀ, ਆਓ ਭਗਤ, ਅਸੀਂ ਤੁਹਾਡੀ ਕਰਨ ਦੇ ਆ।
ਕੀ ਕਰਨਾ?
ਮਾਸੜ ਜੀ ਵੇਖੋ, ਹੁਣ ਧੀ ਆ ਸਾਡੀ, ਠੀਕ ਆ ਨਾ?
ਹਾਂਜੀ।
ਸਾਨੂੰ ਤਾਂ ਹੁਣ ਇਹਦਾ ਦੁੱਖ ਵਾ ਤੇ ਪਰ ਇਹ ਨਹੀਂ ਯਾਰ, ਇੱਥੇ ਵਧੀਆ ਹੋ ਗਿਆ।
ਆਹੋ ਠੀਕ ਹੈ, ਗੱਲ ਕੀਤੀ ਕੋਈ?
ਨਹੀਂ, ਗੱਲ ਨਹੀਂ ਕੀਤੀ, ਮੈਂ ਕਿੱਦਾਂ ਕਹਦਾ ਵੀ ਕੀਤੀ ਸੀ।
ਇੱਕ ਮਾਸੀ ਆ, ਉਹ ਰਹਿੰਦੀ ਉੱਥੇ ਆ।
ਸਾਰਾ ਕਪੱਤ ਦਾ ਜੜ ਵਹੀ
ਵਨ।
ਲਵਲੀ ਲਵਲੀ ਕੀ ਬੰਦਾ ਕਰੇ।
ਸਾਰੇ ਇੱਕ ਬਾਤ ਨਹੀਂ ਆ।
ਲਵਲੀ, ਜਿੰਨਾ ਕਪੱਤ ਪਾਇਆ ਨਾ ਉਹ ਮਾਸੀ ਨੇ ਫੇਰ ਫੇਰ
ਭਾਜੀ ਕਿਉਂ ਵੜੇ ਤੁਸੀਂ?
ਉਹ ਪੁੱਤ ਜਿੰਨੀ ਲੜ
ਉਹ ਉਹ ਪੁੱਤ ਸਿੱਧਾ ਕਹੋ।
ਚੱਲ ਲਵਲੀ, ਜਿਹੜੀ ਲੜਾਈ ਦੀ ਜੜ ਵਾ ਨਾ, ਸਾਰੀ ਮਾਸੀ ਆ ਸਾਡੇ ਘਰ।
ਦੋ ਵਨ।
ਭਾਜੀ ਆਏ ਸੀ ਮਾਸੜ ਹੁਣੀ ਤੇ ਕੋਈ ਗੱਲਬਾਤ ਨਹੀਂ ਉਹਨਾਂ ਨੇ ਕਿੱਦਾਂ ਕੀਤੀ ਤੇ ਕਹਿਣ ਡੇ ਸੀ ਵੀ
ਕੋਦਾ ਕੋਦਾ ਗੱਲਬਾਤ ਗੱਲਬਾਤ ਨਹੀਂ, ਕੋਦਾ ਕੋਦਾ ਕੀਤੀ।
ਭਾਜੀ ਆਏ ਸੀ ਮਾਸੜ ਹੁਣੀ ਤੇ ਉਦਾਂ ਗੱਲਬਾਤ ਨਹੀਂ ਉਹਨਾਂ ਨੇ ਉਹੋ ਜਿਹੀ ਕੀਤੀ ਵੀ ਨਾਲ
ਮਾਸੜ ਹੁਣੇ ਨਾਲ ਪਿੰਡ ਲੈ ਗਏ ਸੀਗੇ, ਮਾਸੜ ਜੀ ਆਏ ਸੀਗੇ। ਦੇਵੜੀ ਥੋੜੀ ਜੀ ਮਾੜੀ ਦੇਵੜੀ ਥੋੜੀ ਕੁਰਸੀ ਤੇ ਕਰਨ ਲੱਗਾ।
ਜਾਓ ਗੱਡੀ ਗੁੱਡੀ ਧੋ ਜਾ ਕੇ।
ਉਹ ਮਾਮਾ ਹੱਸਦੇ ਆ ਜਾ।
ਚਲ ਕੋਈ ਗੱਲ ਨਹੀਂ। ਇਹ ਵੀ
ਜਿੱਦਾਂ ਜਿੱਦਾਂ ਬਣ ਗਿਆ।
ਸਮਝਾਈ ਯਾਰ ਮਾੜਾ ਜਿਹਾ।
ਹੈਂ? ਸਮਝਾਈ ਜਾਂਦਾ। ਵਨ।
ਮਾਸੜ ਜੀ ਆਏ ਸੀ ਨਾ ਅੱਜ ਤੇ ਜ਼ੋਰ ਪਾਇਆ ਤਾਂ ਹੀ ਵਿਚਾਰਾ ਆ ਗਿਆ ਫਿਰ ਇੱਥੇ ਗਲੀ।
ਵਨ।
ਉਹ ਭਾਜੀ ਉਹਨਾਂ ਤੇ ਇਹ ਵੀ ਗੱਲ ਕਹਿਤੀ ਜਾਂਦੇ ਜਾਂਦੇ ਨੇ।
ਵਨ।
ਤੇ ਬੜਾ ਕਾਲਾ ਪੈਂਦਾ ਇੱਕ ਤੇ ਛੇਤੀ ਛੇਤੀ ਚਲੋ ਕਾਲਾ ਬੜਾ ਵਗਦਾ ਭਾਜੀ।
ਦੋ ਵਨ।
ਦੋ ਇੱਕ।
ਮੰਮੀ ਡੈਡੀ ਨਾ ਤਾਂ ਫੋਨ ਚੁੱਕਣ ਡੇ ਆ ਤੇ ਨਾ ਵੇਖ ਕੇ ਆਇਆ ਮੈਂ ਬਾਹਰੋਂ, ਨਾ ਅਜੇ ਤੱਕ ਆਏ ਹੀ ਉਹ।
ਜਿਹੜੇ ਤਰੀਕੇ
ਇੱਕ ਮਿੰਟ ਰੁਕ ਜਾ ਯਾਰ, ਮੈਨੂੰ ਆਵਾਜ਼ ਚੈੱਕ ਕਰ ਲੈ। ਦੋ ਇੱਕ।
ਮੰਮੀ ਡੈਡੀ ਨਾ ਤਾਂ ਫੋਨ ਚੁੱਕਣ ਡੇ ਆ।
ਸਾਨੂੰ ਅੱਧੇ ਦੇ ਦੇ ਤਾਂ ਅੱਧੇ ਆਪ ਰੱਖ ਲੈ, ਕੰਮ ਨਿਬੇੜੇ।
ਮੰਮੀ, ਅਸੀਂ ਵੀ ਨਾ ਜ਼ਿਆਦਾ ਕਾਹਲੀ ਕਰ ਲਈ ਆ।
ਜੋਤ ਅਹ,
ਜੋਤ।
ਗਲਤੀ ਤੇ ਮੰਮੀ ਸਾਰੀ ਉੱਥੇ ਹੋ ਗਈ।
ਦੋ ਇੱਕ।
ਸੰਦੀਪ, ਸਾਡੇ ਕੋਲ ਕੋਈ ਗਲਤੀ ਨਹੀਂ ਗੀ ਹੋਈ। ਨਹੀਂ ਬਿਆਨੀ ਉਹਨੂੰ ਤਾਂ ਮੈਂ ਹੀ ਸੱਦਿਆ ਵੀ ਭੈਣ ਜੀ ਆਓ ਤੇ ਮੇਰੀ ਗੱਲ ਸੁਣ ਜੋ। ਇਹ ਕੱਲ ਦਾ ਸ਼ੋਕਰਾ ਈ ਉਹ ਤੇ ਜ਼ਬਾਨ ਏਡੀ ਲੰਮੀ ਆ ਉਹਦੀ।
ਮੰਮੀ ਮੈਂ ਇੱਥੇ ਹੈ ਨਹੀਂ, ਮੈਨੂੰ ਚੰਗਾ ਲੋਨ ਦੇਣਾ, ਉਹਨੇ ਚੰਗਾ ਲੋਨ ਦੇਣਾ।
ਦੋ ਇੱਕ।
ਮੰਮੀ ਮੈਂ ਇੱਥੇ ਹੈ ਨਹੀਂ, ਜੇ ਮੈਂ ਇੱਥੇ ਹੁੰਦਾ ਨਾ ਮੈਂ ਚੰਗੀ ਤਰ੍ਹਾਂ ਲੋਨ ਦੇਣਾ।
ਪੈਸੇ ਤੇ ਨਹੀਂ ਇਹਨੂੰ ਦੇਣ ਦਿੰਦੀ, ਇੱਕ ਵਾਰ ਆ ਲੈਣ ਦੇ।
ਤੁਸੀਂ ਡੈਡੀ ਨੂੰ ਫੋਨ ਕਰਨਾ ਸੀ ਇੱਕ ਵਾਰੀ।
ਉਹ ਪ- ਉਹ ਕੀਤਾ ਫੋਨ ਹੈ ਨਹੀਂ ਚੁੱਕਣ ਡੇ, ਮੈਂ ਤਾਂ ਆਉਣ ਡੇ ਹੋਣੇ ਆ।
ਫਿਰ
ਇੱਕ।
ਉਹ ਕੋਈ ਗੱਲ ਨਹੀਂ, ਡੈਡੀ ਆਉਣ ਡੇ ਹੋਣੇ ਆ।
ਆ ਜਾ ਇੱਥੇ ਆ ਜਾ ਸੰਦੀਪ।
ਡੈਡੀ ਨੂੰ ਮੈਕ ਦੇ ਦੀ ਹੁਣ।
ਦੋ ਇੱਕ।
ਮੇਰੀ ਗੱਲ ਸੁਣੋ, ਦੱਸੋ ਮੈਨੂੰ ਕੀ ਗੱਲ ਹੋਈ ਉੱਥੇ?
ਗੱਲ ਰਮਨ ਕਾਹਦੀ ਹੋਣੀ ਆ,
ਹਾਂ।
ਦੋ ਇੱਕ।
ਤੁਹਾਡਾ ਨਾ ਮਾਂ ਪੁੱਤ ਜਣੀ। ਮੈਂ ਕਿਹਾ ਵੀ ਆਪਣੀ ਮਰਜ਼ੀ ਵੇਖ ਲਓ, ਭੇਜਣੀ ਤੇ ਨਹੀਂ ਤੇ ਨਹੀਂ।
ਦੋ ਇੱਕ।
ਤੇ ਨਾਲੇ ਮੈਨੂੰ ਕਹਿੰਦੇ ਸੀ ਵੀ ਤੂੰ ਉਹਨਾਂ
ਕਹਿੰਦੀ ਵੀ ਸੋਨਾ ਲੈ ਕੇ ਭੱਜਣ ਲੱਗੀ ਸੀ, ਮੇਰੀ ਜ਼ਬਾਨ ਹੈ ਨਹੀਂ।
ਕੋਈ ਸਬੂਤ ਹੈਗਾ ਵਾ ਇਹ ਉਹਨੂੰ ਬੰਨਿਆ ਸੀ?
ਸਬੂਤ ਕੁੜੀ ਆ ਉਹਨਾਂ ਕੋਲ।
ਤੇ ਕੁੜੀ ਸਾਡੇ ਵੀ ਮੂੰਹ ਨੇ ਮੂੰਹ ਨਾਲ ਹੀ ਗੱਲ ਕਰਨੀ
ਆ
ਚੱਲ।
ਸੀ। ਇੱਕ ਮਿੰਟ, ਮੂੰਹ ਨਾਲ ਮੂੰਹ ਨਾਲ ਉਹਨੇ ਦੱਸਣਾ ਸੀ ਤੇ ਮੂੰਹ ਨਾਲ ਆਪਾਂ ਕਹਿ ਦੇਣਾ ਇਹ ਨਹੀਂ ਬੰਨਿਆ।
ਦੋ ਇੱਕ।
ਖਰਾਬ ਕਰਨਾ ਵਾ, ਮੇਰੀ ਸੁਣ ਲਓ ਗੱਲ।
ਜੋਤ ਕੋ ਚਾਲੀ ਲੱਖ ਹੈਗਾ ਵਾ, ਉਹਦੀ ਉਮਰ ਲੰਘ ਜਾਣੀ ਆ ਖਾਂਦਿਆਂ।
ਇਹਨਾਂ ਸਭ ਕੋ ਉਹਨੂੰ ਦੇਣਾ, ਵੇਖ ਲਿਓ ਭਾਈ।
ਕੱਖ ਨਹੀਂ ਦੇਣਾ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਵਾਂ।
Two one.
ਔਰ ਰਮਨ, ਗੱਲਾਂ ਮੈਨੂੰ ਵੀ ਸਾਰੀਆਂ ਆਉਂਦੀਆਂ ਵਾ, ਮੈਨੂੰ ਸਿਰਫ ਇੱਕ ਸ਼ਰਮ ਮਾਰਦੀ ਆ ਵੀ ਜੇ ਦੋ ਚਾਰ ਬੰਦੇ ਇਕੱਠੇ ਕਰਕੇ ਲੈ ਆਏ ਤੇ ਉੱਥੇ ਕੀ ਜਵਾਬ ਦਵਾਂਗੇ ਵੀ ਨਹੀਂ ਮੈਂ ਪੈੜੀ ਦੇਣੀ।
Two one.
Raman, ਗੱਲਾਂ ਮੈਨੂੰ ਸਾਰੀਆਂ ਹੀ ਆਉਂਦੀਆਂ ਸੀ।
ਕਿਤੇ ਨਾ ਕਿਤੇ ਵਿਆਹ ਕਰਨਾ ਹੀ ਆ, ਪਿੱਛੇ ਪੈਲੀ ਦੇ ਦੇਣੀ ਉਹਨਾਂ ਨੂੰ।
ਉਹ ਪਹਿਲੋਂ ਵੇਖੋ ਤਾਂ ਸਹੀ ਵੀ ਇੱਥੇ ਭੇਜਦੇ ਆ ਕਿ ਜਾਂ ਵਿਆਹ ਕਰਦੇ, ਕੀ ਕਰਦੇ ਆ।
ਵੀ ਨਾ ਵੀ ਵਿਆਹ ਕਰਨਗੇ ਨਾ।
ਗਏ ਹੀ ਤੁਸੀਂ, ਕਿੰਨਾ ਕੁ ਭੇਜਤਾ ਉਹਨਾਂ ਨੇ?
ਤੇ ਮੈਂ ਤਾਂ ਹਮ, ਹੋ ਜਾ।
ਮੈਂ ਤੇ ਬੇਟੀ ਵਨ।
ਜਿੰਨੀਆਂ ਜ਼ਬਾਨਾਂ ਚਲਾਉਂਦੇ।
ਮੈਂ ਤਾਂ ਉੱਥੋਂ ਬੇਇੱਜ਼ਤੀ ਕਰਾ ਕੇ ਆ ਗਿਆ। ਪਾਨ ਚਲਾਉਂਦੇ ਨਾ ਮਾਂ ਪੁੱਤ, ਉੱਥੇ ਜਾਓ।
ਕੋਈ ਨਹੀਂ, ਚਲਾ ਲਾਂਗੇ ਉੱਥੇ ਵੀ।
ਚਲਾ ਲਾਂਗੇ ਉੱਥੇ, ਇੱਥੇ ਤੁਹਾਨੂੰ ਗੱਲਾਂ ਕਰਦੇ ਤੁਸੀਂ। ਤੁਸੀਂ ਮਾਂ ਪੁੱਤ ਨਾ ਘਰੇ ਰੌਲਾ ਪਾਉਣ ਵਾਲੇ ਜੇ। ਮੈਂ ਆਇਆ, ਤੁਸੀਂ ਇਹਨਾਂ ਨੇ ਪੁੱਛਿਆ ਵੀ ਚਾਹ ਪਾਣੀ ਪੀਣਾ ਵਾ ਜਾਂ ਕਿੱਦਾਂ।
ਕੋਈ ਗੱਲ ਨਹੀਂ।
ਜੋ ਕੋ ਡੈਡੀ ਨੇ ਇੱਥੇ ਕੀਤਾ, ਉਹ ਕੋ ਉੱਥੇ ਕਰ ਆਏ ਹੋਣੇ।
ਤੂੰ ਫਿਕਰ ਨਾ ਕਰ, ਮੈਂ ਤੇਰੇ ਵੱਲ ਵਾਂ। ਪੈਲੀ ਤੇ ਤੇਰੇ ਨਾਲ ਲਵਾ ਕੇ ਹੀ ਰਹੂੰਗੀ ਪੈਲੀ ਨਹੀਂ।
ਨਹੀਂ ਨਹੀਂ ਡੈਡੀ।
ਉਹ ਤਾਂ ਅੱਗੇ ਵਿਚਾਰੀ ਕਹਿੰਦੀ ਹੈ ਵੀ ਡੈਡੀ ਤੇ ਕੋਈ ਗੱਲ ਕਰਦਾ ਹੀ ਨਹੀਂ ਹੈ ਮੇਰੇ ਨਾਲ। ਤੇ ਬਾਕੀ ਇਹ ਆ, ਤੁਸੀਂ ਆਪ ਸਿਆਣੇ ਜੇ, ਹੁਣ ਹੱਥ ਬੰਨਣ ਦਾ ਕੋਈ ਹੈਗਾ ਤਰੀਕਾ ਬ- ਤਰੀਕਾ ਮਾਸੜ ਜੀ, ਹੁਣ ਮੇਰੀ ਸੁਣੋ ਗੱਲ, ਤਿੰਨ ਦਿਨ ਉਹਦੇ ਹੱਥ ਬੰਨ ਕੇ ਰੱਖੇ।
ਥੋੜਾ।
ਬਾਤ ਕਰਦਾ ਸੀ, ਉਹ ਮੇਰੇ ਤੇ ਪਹਿਰਾ ਰੱਖਦੇ ਸੀ ਪੂਰਾ।
ਜੇ ਤੁਸੀਂ ਸੱਚ ਪੁੱਛੋ ਨਾ ਤੇ ਮੈਂ ਤੇ ਮੁਖਤਿਆਰ ਭਾਜੀ ਇਦਾਂ ਇਹੋ ਜੇ ਸੱਚ ਪੁੱਛੋ ਨਾ ਮੁਖਤਿਆਰ ਭਾਜੀ ਤੇ ਮੈਂ ਇਹੋ ਪਤਾ ਕਰਨ ਗਏ ਸੀ।
ਚੱਲ ਜੂਗੀ ਨਹੀਂ ਤੇ ਤੁਹਾਡੀ ਮਰਜ਼ੀ ਹੈ, ਘਲਾਉਣਾ ਨਹੀਂ ਘਲਾਉਣਾ।
ਉਹ ਨਹੀਂ ਮਾਸੜ ਜੀ, ਜਿੱਦਾਂ ਦੇ ਉੱਥੇ ਕੰਮ ਹੋ ਗਏ ਆ ਨਾ, ਆਪਾਂ ਤੇ ਨਹੀਂਗਾ ਕੁੜੀ ਉੱਥੇ ਘਲਾਉਣੀ ਹੁਣ।
ਤੁਸੀਂ ਭਾਜੀ ਇੱਥੇ ਕਿਉਂ ਵੀ ਇਹ ਗੱਲ।
ਚਲੋ ਮਾਸੜ ਜੀ, ਤੁਸੀਂ ਆਏ ਜੀ, ਆਓ ਭਗਤ, ਅਸੀਂ ਤੁਹਾਡੀ ਕਰਨ ਦੇ ਆ।
ਕੀ ਕਰਨਾ?
ਮਾਸੜ ਜੀ ਵੇਖੋ, ਹੁਣ ਧੀ ਆ ਸਾਡੀ, ਠੀਕ ਆ ਨਾ?
ਹਾਂਜੀ।
ਸਾਨੂੰ ਤਾਂ ਹੁਣ ਇਹਦਾ ਦੁੱਖ ਵਾ ਤੇ ਪਰ ਇਹ ਨਹੀਂ ਯਾਰ, ਇੱਥੇ ਬਚ ਗਿਆ।
ਆਹੋ ਠੀਕ ਹੈ, ਗੱਲ ਕੀਤੀ ਕੋਈ?
ਨਹੀਂ, ਗੱਲ ਨਹੀਂ ਕੀਤੀ, ਮੈਂ ਕਿੱਦਾਂ ਕਹਦਾ ਵੀ ਕੀਤੀ ਸੀ।
ਇੱਕ ਮਾਸੀ ਆ, ਉਹ ਰਹਿੰਦੀ ਉੱਥੇ ਆ।
ਸਾਰਾ ਕਪੱਤ ਦਾ ਜੜ ਵਹੀ।
ਵਨ।
ਲਵਲੀ ਲਵਲੀ ਕੀ ਬੰਦਾ ਕਰੇ।
ਸਾਰੇ ਇੱਕ ਬਾਤ ਨਹੀਂ ਯਾਰ।
ਲਵਲੀ, ਜਿੰਨਾ ਕਪੱਤ ਪਾਇਆ ਨਾ ਉਹ ਮਾਸੀ ਨੇ ਫੇਰ ਫੇਰ
ਭਾਜੀ ਕਿਉਂ ਵੜੇ ਤੁਸੀਂ?
ਉਹ ਪੁੱਤ ਜਿੰਨੀ ਲੜ
ਉਹ ਉਹ ਪੁੱਤ ਸਿੱਧਾ ਕਹੋ।
ਚੱਲ ਲਵਲੀ, ਜਿਹੜੀ ਲੜਾਈ ਦੀ ਜੜ ਵਾ ਨਾ, ਸਾਰੀ ਮਾਸੀ ਆ ਸਾਡੇ ਘਰ।
ਟੂ ਵਨ।
ਭਾਜੀ ਆਏ ਸੀ ਮਾਸੜ ਹੁਣੀ ਤੇ ਕੋਈ ਗੱਲਬਾਤ ਨਹੀਂ ਉਹਨਾਂ ਕਿੱਦਾਂ ਕੀਤੀ ਤੇ ਕਹਿਣ ਡੇ ਸੀ ਵੀ
ਕੋਦਾ ਕੋਦਾ ਗੱਲਬਾਤ ਨਹੀਂ, ਗੱਲਬਾਤ ਨਹੀਂ, ਕੋਦਾ ਕੋਦਾ ਕੀਤੀ।
ਭਾਜੀ ਆਏ ਸੀ ਮਾਸੜ ਹੁਣੀ ਤੇ ਉਦਾਂ ਗੱਲਬਾਤ ਨਹੀਂ ਉਹਨਾਂ ਨੇ ਉਹੋ ਜਿਹੀ ਕੀਤੀ ਵੀ ਨਾਲ।
ਮਾਸੜ ਹੁਣੇ ਨਾਲ ਪਿੰਡ ਲੈ ਗਏ ਸੀਗੇ, ਮਾਸੜ ਜੀ ਆਏ ਸੀਗੇ। ਲਵਲੀ ਥੋੜੀ ਜਿਹੀ ਮਾੜੀ ਲਵਲੀ ਥੋੜੀ ਕੁਰਸੀ ਤੇ ਕਰ ਲੈਣੇ ਮੈਂ ਉਹ ਮਾਮਾ ਹੱਥ ਦੇ ਜਾ
ਜਾਓ ਗੱਡੀ ਗੁੱਡੀ ਧੋ ਜਾ ਕੇ। ਚਲ ਕੋਈ ਗੱਲ ਨਹੀਂ। ਇਹ ਵੀ
ਜਿੱਦਾਂ ਜਿੱਦਾਂ ਬਣ ਗਿਆ।
ਹਾਏ ਰੱਬਾ, ਕੀ ਕਰਨ ਦੇ ਆ?
ਸਮਝਾਈ ਯਾਰ ਮਾੜਾ ਜਿਹਾ।
ਹੈਂ? ਸਮਝਾਈ ਜਾਂਦਾ। ਵਨ।
ਮਾਸੜ ਜੀ ਆਏ ਸੀ ਨਾ ਅੱਜ ਤੇ ਜ਼ੋਰ ਪਾਇਆ ਤਾਂ ਹੀ ਵਿਚਾਰਾ ਆ ਗਿਆ ਫਿਰ ਇੱਥੇ ਗੜੀ।
ਵਨ।
ਉਹ ਭਾਜੀ ਉਹਨਾਂ ਤੇ ਇਹ ਵੀ ਗੱਲ ਕਹਿਤੀ ਜਾਂਦੇ ਜਾਂਦੇ ਨੇ।
ਵਨ।
ਤੇ ਬੜਾ ਕਾਹਲਾ ਪੈਂਦਾ ਇੱਕ ਤੇ ਛੇਤੀ ਛੇਤੀ ਚਲੋ।
ਕਾਲਾ ਬੜਾ ਲੱਗਦਾ ਭਾਜੀ।
ਹੈਂ।
Two one.